ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਦੇਰ ਸ਼ਾਮ ਇਹ ਖਬਰ ਆਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਹੈ, ਉਹ ਵੀ ਅੱਜ ਸਵੇਰੇ 9:30 ਵਜੇ ਦਾ ਸਮਾਂ ਜੋ ਹੈ ਦਿੱਤਾ ਗਿਆ। ਸੋ ਹੁਣ ਇਸ ਨੂੰ ਲੈ ਕੇ ਜ਼ਰੂਰ ਜੋ ਹੈ ਚਰਚਾਵਾਂ ਮੀਡੀਆ ਦੇ ਵਿੱਚ ਕਈ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਤੁਸੀਂ ਵੀ ਇਸ ਦੇ ਉੱਪਰ ਜ਼ਰੂਰ ਆਪਣਾ ਵਿਸ਼ਲੇਸ਼ਣ ਜੋ ਹੈ ਸਾਂਝਾ ਕਰਨਾ। ਮੀਡੀਆ ਦੇ ਵਿੱਚ ਚਰਚਾਵਾਂ ਨੇ ਕਿ ਪੰਜ ਮੈਂਬਰੀ ਕਮੇਟੀ ਤੇ ਵੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਸੋ ਪਹਿਲਾਂ ਤਾਂ ਤੁਸੀਂ ਇਹ ਗੱਲ ਜੋ ਹੈ ਜ਼ਰੂਰ ਸਾਂਝੀ ਕਰੋ। ਦੂਸਰਾ, ਇਸ ਵਿੱਚ ਜੋ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦਾ ਅਸਲ ਉਦੇਸ਼ ਆਖਿਰ ਕੀ ਨਜ਼ਰ ਆ ਰਿਹਾ ਹੈ, ਕੀ ਲੱਗ ਰਿਹਾ ਹੈ, ਆਖਿਰ ਇਹ ਮੀਟਿੰਗ ਸੱਦਣਾ ਕਿਉਂ ਇੰਨਾ ਜ਼ਰੂਰੀ ਰਿਹਾ ਕਿ ਇੱਕਦਮ ਸ਼ਾਮ ਨੂੰ ਖਬਰ ਆਂਦੀ ਹੈ ਔਰ ਸਵੇਰੇ 9:30 ਵਜੇ ਜੋ ਹੈ ਮੀਟਿੰਗ ਦਾ ਸਮਾਂ ਵੀ ਰੱਖ ਦਿੱਤਾ ਜਾਂਦਾ ਹੈ? ਤੁਸੀਂ ਕਿਵੇਂ ਦੇਖਦੇ ਹੋ ਇਸ ਸੰਭਾਵੀ ਮੀਟਿੰਗ ਨੂੰ? ਜ਼ਰੂਰ ਇਸ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਕੱਲ ਦੇਰ ਸ਼ਾਮ ਇਹ ਖਬਰ ਆਈ ਕਿ giani kuldeep singh gargaj, ਜਿਹੜੇ ਕਿ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ, ਉਹਨਾਂ ਦੇ ਸਕੱਤਰੇਤ ਵੱਲੋਂ ਇਕੱਤਰਤਾ ਸੱਦੀ ਗਈ ਹੈ। ਅੱਜ 9:30 ਵਜੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੈ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦੀ ਗਈ ਹੈ ਔਰ ਇਹਦਾ ਜਿਹੜਾ ਵਿਸ਼ਾ ਹੈ ਮੂਲ ਰੂਪ ਦੇ ਵਿੱਚ ਦੱਸਿਆ ਗਿਆ ਹੈ ਕਿਉਂਕਿ ਖਾਲਸਾ ਪੰਥ ਦਾ ਸਾਜਨਾ ਦਿਵਸ ਆ ਰਿਹਾ, ਉਹਦੇ ਸਬੰਧ ਦੇ ਵਿੱਚ ਧਾਰਮਿਕ ਵਿਚਾਰਾਂ ਨੇ ਜਿਹੜੀਆਂ ਔਰ ਪੰਥਕ ਵਿਚਾਰਾਂ ਨੇ ਜਿਹੜੀਆਂ ਉਹ ਹੋਣੀਆਂ ਨੇ। ਪਰ ਸਵਾਲ ਇਹ ਹੈ ਕਿ ਜਦੋਂ ਧਾਰਮਿਕ ਤੇ ਪੰਥਕ ਵਿਚਾਰਾਂ ਹੋਣੀਆਂ ਨੇ ਤਾਂ ਕੀ ਜਦੋਂ ਪੰਜ ਸਿੰਘ ਸਾਹਿਬਾਨ ਜੁੜਨਗੇ, ਹਾਲਾਂਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਨੇ ਹਜੇ ਸੇਵਾ ਨਹੀਂ ਸੰਭਾਲੀ, ਕੋਈ ਵੀ ਅਗਰ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬ ਨਹੀਂ ਉੱਥੇ ਹੋਣਗੇ ਤੇ ਉਹਨਾਂ ਦੀ ਜਿਹੜੀਆਂ ਇਹ ਸੰਸਥਾਵਾਂ ਨੇ ਸਾਡੀਆਂ ਸਭ ਤੋਂ ਵੱਡੀਆਂ, ਇਹਨਾਂ ਦੇ ਜਿਹੜੇ ਹੋਰ ਨੁਮਾਇੰਦੇ ਨੇ ਉਹ ਪ੍ਰਤੀਨਿਧੀ ਵਜੋਂ ਸ਼ਾਮਲ ਹੁੰਦੇ ਨੇ। ਹੁਣ ਸਵਾਲ ਇਹ ਹੈ ਕਿ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣੀ ਹੈ ਤੇ ਉਹਦੇ ਵਿੱਚ ਕੀ ਸਿਰਫ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸੰਬੰਧ ਨੂੰ ਲੈ ਕੇ ਹੀ ਧਾਰਮਿਕ ਤੇ ਪੰਥਕ ਵਿਚਾਰਾਂ ਹੋਣੀਆਂ ਨੇ? ਕੀ ਸਿੰਘ ਸਾਹਿਬਾਨ ਪੰਜ ਮੈਂਬਰੀ ਕਮੇਟੀ ਤੇ ਨਜ਼ਰਸਾਨੀ ਦੀ ਗੱਲ ਤਾਂ ਨਹੀਂ ਅੱਗੇ ਤੋਰਨਗੇ? ਇਹ ਇਸ ਕਰਕੇ ਸਵਾਲ ਲਾਜ਼ਮੀ ਹੈ ਕਿਉਂਕਿ ਜਿਸ ਦਿਨ ਸੇਵਾ ਸੰਭਾਲੀ ਸੀ ਤਖਤ ਸ੍ਰੀ ਕੇਸਗੜ੍ਹ ਦੇ ਜਥੇਦਾਰ ਦੇ ਤੌਰ ਤੇ giani kuldeep singh gargaj ਉਹਨਾਂ ਨੇ, ਉਸ ਦਿਨ ਉਹਨਾਂ ਨੇ ਬਕਾਇਦਾ ਕਿਹਾ ਸੀ ਕਿ ਪੰਜ ਮੈਂਬਰੀ ਕਮੇਟੀ ਦੀ ਨਜ਼ਰਸਾਨੀ ਕੀਤੀ ਜਾ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਅਗਰ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੈ, ਕਿ ਪੰਜ ਮੈਂਬਰੀ ਕਮੇਟੀ ਤੇ ਨਜ਼ਰਸਾਨੀ ਹੋਏਗੀ ਜਾਂ ਹੁਣ ਤੱਕ ਹੋ ਚੁੱਕੀ ਹੈ, ਅੱਗੇ ਦੀ ਵਿਚਾਰ ਚਰਚਾ ਹੋਣੀ ਹੈ ਇਸ ਮੀਟਿੰਗ ਦੇ ਵਿੱਚ, ਜਾਂ ਇਸ ਮੀਟਿੰਗ ਦੇ ਵਿੱਚ ਕੋਈ ਵੀ ਗੱਲ ਇਸ ਤਰ੍ਹਾਂ ਦੀ ਨਹੀਂ ਹੋਏਗੀ, ਕਿਉਂਕਿ ਕਈ ਧਿਰਾਂ ਨੇ, ਖਾਸ ਤੌਰ ਤੇ punjab ਦੀ ਸਿਆਸਤ ਦੇ ਵਿੱਚ ਕਈ ਬੁੱਧੀਜੀਵੀ ਪੱਤਰਕਾਰ ਨੇ, ਕਈ ਬੁੱਧੀਜੀਵੀ ਨੇ, ਕਈ ਟੈਲੀਵਿਜ਼ਨ, ਸੋਸ਼ਲ ਮੀਡੀਆ ਦੇ ਟੈਲੀਵਿਜ਼ਨ ਚੈਨਲਾਂ ਤੇ ਇਹ ਡਿਬੇਟ ਕੱਲ੍ਹ ਰਾਤ ਦੀ ਚੱਲ ਰਹੀ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਦੇ ਸਬੰਧ 'ਚ ਕੋਈ ਨਵਾਂ ਫੈਸਲਾ ਹੋ ਸਕਦਾ ਹੈ, ਕੀ 2 ਦਸੰਬਰ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਤੇ ਨਵੇਂ ਸਿਰੇ ਤੋਂ ਵਿਚਾਰ ਹੋਏਗੀ। ਮੈਨੂੰ ਇਹ ਲੱਗਦਾ ਹੈ ਕਿ ਜਿਸ ਸਥਿਤੀ ਦੇ ਉੱਤੇ ਇਸ ਵਕਤ ਮਾਮਲੇ ਖੜ੍ਹੇ ਹੋਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੀ 7 ਮੈਂਬਰੀ ਕਮੇਟੀ ਬਣੀ, 5 ਮੈਂਬਰੀ ਕਮੇਟੀ ਰਹਿ ਗਈ, ਭਰਤੀ ਕਰ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ giani kuldeep singh gargaj ਜਾਂ ਪੰਜ ਸਿੰਘ ਸਹਿਬਾਨ ਇਸ ਮੌਕੇ ਤੇ, ਖਾਲਸਾ ਦੇ ਸਾਜਨਾ ਦਿਹਾੜੇ ਦੇ ਮੌਕੇ ਤੇ ਪੰਥਕ ਵਿਚਾਰਾਂ ਜਾਂ ਧਾਰਮਿਕ ਸਮਾਗਮਾਂ ਦੇ ਪ੍ਰਬੰਧਾਂ ਤੋਂ ਇਲਾਵਾ ਪੰਜ ਮੈਂਬਰੀ ਕਮੇਟੀ ਜਾਂ 2 ਦਸੰਬਰ ਦੇ ਹੁਕਮਨਾਮਿਆਂ ਤੇ ਕੋਈ ਵਿਚਾਰ ਕਰਨਗੇ। ਮੈਨੂੰ ਨਹੀਂ ਲੱਗਦਾ। ਉਂਝ ਉਹ ਸਭ ਤੋਂ ਵੱਡੇ ਤਖਤਾਂ ਤੇ ਬੈਠੇ ਸਿੰਘ ਸਾਹਿਬਾਨ ਨੇ, ਅਧਿਕਾਰ ਖੇਤਰ ਉਹਨਾਂ ਕੋਲੇ ਹੈ, ਪਰ ਅਗਰ ਕੋਈ ਇਸ ਤਰੀਕੇ ਦੀ ਚਰਚਾ ਉਹਨਾਂ ਨੇ ਕਰਨੀ ਹੁੰਦੀ ਤਾਂ ਜਿਹੜਾ ਬਿਆਨ ਜਾਰੀ ਹੋਇਆ ਜਾਂ ਸੱਦਾ ਪੱਤਰ ਜਾਂ ਸੂਚਨਾ ਜਾਰੀ ਹੋਈ ਹੈ, ਉਹਦੇ ਵਿੱਚ ਘੱਟੋ ਘੱਟ ਇਹਦਾ ਵਰਣਨ ਜ਼ਰੂਰ ਕਰ ਦਿੱਤਾ ਜਾਣਾ ਸੀ, ਅਗਰ ਅਜਿਹਾ ਹੁੰਦਾ। ਮੇਰੀ ਸਮਝ ਇਹ ਕਹਿੰਦੀ ਹੈ ਕਿ ਸਿਰਫ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੇ ਸਬੰਧ ਦੇ ਵਿੱਚ ਜਿਹੜੇ ਸਮਾਗਮ ਨੇ ਧਾਰਮਿਕ ਪੰਥਕ, ਉਹਨਾਂ ਦੇ ਉੱਤੇ ਹੀ ਇਹ ਇਕੱਤਰਤਾ ਰੱਖੀ ਗਈ ਹੈ, ਜਿਸ ਤਰ੍ਹਾਂ ਦਾ ਵਿਸ਼ਾ ਇਕੱਤਰਤਾ ਦਾ ਦੱਸਿਆ ਗਿਆ। ਪਰ ਅਗਰ, ਕਿਉਂਕਿ ਉਹਨਾਂ ਨੇ ਪਹਿਲਾਂ ਕਿਹਾ ਕਿ 2 ਦਸੰਬਰ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹ ਛੇੜਖਾਨੀ ਜਾਂ ਤਬਦੀਲੀ ਨਹੀਂ, ਸਿਰਫ ਪੰਜ ਮੈਂਬਰੀ ਕਮੇਟੀ ਦੇ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਅਸੀਂ ਉਹਦੇ ਤੇ ਨਜ਼ਰਸਾਨੀ ਕਰਾਂਗੇ। ਪਰ ਮੈਨੂੰ ਇਹ ਲੱਗਦਾ ਕਿ ਅਗਰ ਪੰਜ ਮੈਂਬਰੀ ਕਮੇਟੀ ਦਾ ਮਾਮਲਾ ਵੀ ਵਿਚਾਰਿਆ ਜਾਂਦਾ ਹੈ ਤੇ ਉਹਦੇ ਵਿੱਚ ਕੀ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਜਿਹੜੇ ਅਸਤੀਫੇ ਨੇ ਉਹ ਵਿਚਾਰੇ ਜਾਣਗੇ? ਕਿਉਂਕਿ ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ ਕਿ ਉਹ ਦੋਵਾਂ ਦੇ ਅਸਤੀਫੇ ਨੇ ਜਿਹੜੇ giani raghubir singh ਉਹਨਾਂ ਨੇ ਮਨਜ਼ੂਰ ਨਹੀਂ ਸੀ ਕੀਤੇ। ਹਾਲਾਂਕਿ giani raghubir singh ਹੋਣੀ ਤਾਂ ਇਹ ਵੀ ਕਹਿੰਦੇ ਰਹੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕਿ ਤੁਸੀਂ ਸੇਵਾ ਸੰਭਾਲੋ ਆ ਕੇ, ਤੁਸੀਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਜਾਰੀ ਰੱਖੋ। ਉਸ ਵੇਲੇ ਹਰਜਿੰਦਰ ਸਿੰਘ ਧਾਮੀ ਨਹੀਂ ਵਾਪਸ ਆ ਕੇ ਉਹਨਾਂ ਨੇ ਸੇਵਾ ਸੰਭਾਲੀ। ਜਦੋਂ sukhbir badal ਉਹਨਾਂ ਦੇ ਘਰ ਗਏ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਮੰਨੇ। ਹੁਣ ਇਹ ਸਾਰੇ ਅਜਿਹੇ ਸਵਾਲ ਨੇ ਜਿਹੜੇ ਕੌਮ ਦੇ ਅੱਗੇ ਵੀ ਦਰਪੇਸ਼ ਖੜ੍ਹੇ ਨੇ, ਔਰ ਅਗਰ ਪੰਜ ਮੈਂਬਰੀ ਕਮੇਟੀ ਤੇ ਨਜ਼ਰਸਾਨੀ ਕਰਕੇ ਕੋਈ ਨਵਾਂ ਫੈਸਲਾ ਆਉਂਦਾ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋਏਗੀ। ਪਰ ਇਹਦੀ ਸੰਭਾਵਨਾ ਮੈਨੂੰ ਨਹੀਂ ਲੱਗਦੀ ਕਿ 2 ਦਸੰਬਰ ਦੇ ਫੈਸਲੇ 'ਚ ਕੋਈ ਤਬਦੀਲੀ ਹੋਏਗੀ ਜਾਂ ਪੰਜ ਮੈਂਬਰੀ ਕਮੇਟੀ ਨੂੰ ਜਿਹੜੀ ਉਹ ਭਰਤੀ ਪ੍ਰਕਿਰਿਆ ਕਰ ਰਹੇ ਨੇ ਉਹਨੂੰ ਕਿਸੇ ਤਰ੍ਹਾਂ ਦੀ ਰੋਕ ਲਾਈ ਜਾਏਗੀ। ਇਸ ਤਰ੍ਹਾਂ ਦੀਆਂ ਚਰਚਾਵਾਂ ਬਹੁਤ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਇਹਦੀ ਸੰਭਾਵਨਾ ਮੈਨੂੰ ਘੱਟ ਲੱਗਦੀ ਹੈ।
ਡੱਲਾ ਜੀ, ਕੱਲ ਚੰਡੀਗੜ੍ਹ ਦੇ ਵਿੱਚ ਕਈ ਐਸਜੀਪੀਸੀ ਮੈਂਬਰਾਂ ਨੇ ਮਤਾ ਪਾਸ ਕੀਤਾ ਕਿ shiromani akali dal badal ਧੜੇ ਨੂੰ ਜੋ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ shiromani akali dal ਦੇ ਨਾਮ ਹੇਠ ਇਜਲਾਸ ਦੀ ਇਜਾਜ਼ਤ ਨਾ ਦਿੱਤੀ ਜਾਵੇ। ਸੋ ਪਹਿਲਾਂ ਤਾਂ ਇਸ ਮਤੇ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ, ਇਸ ਮਤੇ ਨੂੰ ਤੁਸੀਂ ਕਿਸ ਢੰਗ ਦੇ ਨਾਲ ਦੇਖਦੇ ਹੋ, ਕੀ ਇਸ ਨੂੰ ਕੀ ਸਮਝਿਆ ਜਾਏ ਇਸ ਦੇ ਵਿੱਚ ਸੁਨੇਹਾ? ਤੇ ਅੱਜ shiromani akali dal badal ਧੜੇ ਦੀ ਜਿਹੜੀ ਅਹਿਮ ਮੀਟਿੰਗ ਹੈ ਉਹ ਵੀ ਚਰਚਾਵਾਂ ਦੇ ਵਿੱਚ ਹੈ, ਜਨਰਲ ਇਜਲਾਸ ਦਾ ਐਲਾਨ ਕਰ ਸਕਦੇ ਨੇ, ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਇਸ ਮੀਟਿੰਗ ਨੂੰ ਲੈ ਕੇ ਜੋ ਹੈ ਬਣਦੀਆਂ ਨਜ਼ਰ ਆ ਰਹੀਆਂ ਨੇ। ਕਿ ਵਿਸਾਖੀ ਤੋਂ ਪਹਿਲਾਂ ਵੀ sukhbir singh badal ਸੰਭਾਵੀ ਤੌਰ ਤੇ ਪ੍ਰਧਾਨ ਬਣਦੇ ਨਜ਼ਰ ਆ ਸਕਦੇ ਨੇ? ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗ ਰਹੀਆਂ ਨੇ? ਜ਼ਰੂਰ ਇਹਨਾਂ ਸਾਰੇ ਪਹਿਲੂਆਂ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਅੱਜ shiromani akali dal ਦੇ ਲਈ ਅੱਜ ਬਹੁਤ ਵੱਡਾ ਦਿਨ ਹੈ। ਬਲਵਿੰਦਰ ਸਿੰਘ ਭੂੰਦੜ ਹੋਣਾਂ ਦੀ ਅਗਵਾਈ ਦੇ ਵਿੱਚ shiromani akali dal ਦੀ ਕਾਰਜਕਾਰਨੀ ਦੀ ਅੱਜ ਬੈਠਕ ਹੈ ਔਰ ਜਿਹੜੀਆਂ 2 ਅਪ੍ਰੈਲ ਤੋਂ ਲੈ ਕੇ 6 ਅਪ੍ਰੈਲ ਤੱਕ ਜਿਹੜੇ ਜ਼ਿਲ੍ਹਾ ਡੈਲੀਗੇਟ, ਸਟੇਟ ਡੈਲੀਗੇਟ ਚੁਣੇ ਗਏ ਨੇ, ਉਹਨਾਂ ਦੇ ਸਬੰਧ ਦੇ ਵਿੱਚ ਅੱਜ ਉਹਨਾਂ ਸਾਰਿਆਂ ਦੇ ਨਾਵਾਂ ਨੂੰ ਇੱਕ ਤਰ੍ਹਾਂ ਨਾਲ ਪ੍ਰਵਾਨਗੀ ਹੋਣੀ ਹੈ। ਔਰ ਅੱਜ ਜਿਹੜਾ shiromani akali dal ਦਾ ਜਨਰਲ ਇਜਲਾਸ ਹੈ, ਉਹਨੂੰ ਬੁਲਾਉਣ ਦੇ ਸਬੰਧ ਦੇ ਵਿੱਚ ਵੀ ਅੱਜ ਕਾਰਜਕਾਰਨੀ 'ਚ ਫੈਸਲਾ ਹੋ ਸਕਦਾ ਹੈ। ਜਦੋਂ ਵੱਡਾ ਇਜਲਾਸ, ਜਨਰਲ ਇਜਲਾਸ ਬੁਲਾਇਆ ਜਾਏਗਾ shiromani akali dal ਦੇ ਨਵੇਂ ਚੁਣੇ ਗਏ ਡੈਲੀਗੇਟਸ ਦਾ, ਤੇ ਉਸ ਇਜਲਾਸ ਦੇ ਵਿੱਚ ਹੀ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਂਦੀ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਮਿਤੀ ਦਾ ਐਲਾਨ ਕੀਤਾ ਜਾ ਸਕਦਾ ਹੈ। ਸੰਭਾਵਨਾ ਤਾਂ ਇਹੀ ਲੱਗਦੀ ਹੈ ਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ shiromani akali dal ਜਨਰਲ ਇਜਲਾਸ ਬੁਲਾ ਕੇ ਪ੍ਰਧਾਨ ਦੀ ਚੋਣ ਮੁਕੰਮਲ ਕਰ ਲਏਗਾ, ਕਿਉਂਕਿ shiromani akali dal ਨੇ ਪਹਿਲਾਂ ਦਿੱਤੇ ਪ੍ਰੋਗਰਾਮ ਦੇ ਮੁਤਾਬਕ 1 ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਕਰਨੀ ਸੀ, ਜਿਹੜੀ ਨਹੀਂ ਸੰਭਵ ਹੋ ਸਕੀ। ਅੱਜ ਅਸੀਂ 8 ਅਪ੍ਰੈਲ 'ਚ ਆ ਗਏ ਹਾਂ, 13 ਅਪ੍ਰੈਲ ਦੀ ਵਿਸਾਖੀ ਹੈ। 13 ਅਪ੍ਰੈਲ ਤੋਂ ਪਹਿਲਾਂ ਕਿਸੇ ਵੀ ਦਿਨ ਜਨਰਲ ਇਜਲਾਸ ਬੁਲਾ ਕੇ shiromani akali dal ਪ੍ਰਧਾਨ ਦੀ ਚੋਣ ਕਰ ਸਕਦਾ ਹੈ। ਬਹੁਤ ਘੱਟ ਸੰਭਾਵਨਾ ਹੈ ਕਿ ਜਨਰਲ ਇਜਲਾਸ ਦਾ ਜਿਹੜਾ ਸਮਾਂ ਹੈ ਉਹ ਵਿਸਾਖੀ ਤੋਂ ਅੱਗੇ ਲੈ ਕੇ ਜਾਇਆ ਜਾਵੇ। ਉਹਦੇ ਪਿੱਛੇ ਦੋ ਤਿੰਨ ਤਰਕ ਨੇ, ਮੈਂ ਉਹਨਾਂ ਦਾ ਜ਼ਿਕਰ ਵੀ ਕਰਦਾ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ sukhbir singh badal, ਅਗਰ ਜਨਰਲ ਇਜਲਾਸ ਬੁਲਾਇਆ ਜਾਂਦਾ ਜਦੋਂ ਵੀ, sukhbir singh badal ਦੇ ਸਾਹਮਣੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਵਿਅਕਤੀ ਪ੍ਰਧਾਨਗੀ ਦੀ ਚੋਣ ਦੇ ਲਈ ਉਮੀਦਵਾਰ ਬਣੇਗਾ, ਜਿਸ ਤਰ੍ਹਾਂ ਦੀਆਂ ਸਥਿਤੀਆਂ ਨੇ, ਔਰ ਸਾਰੇ ਡੈਲੀਗੇਟ ਮੈਂਬਰ ਸਰਬਸੰਮਤੀ ਦੇ ਨਾਲ sukhbir singh badal ਹੁਣਾਂ ਨੂੰ ਪ੍ਰਧਾਨ ਚੁਣ ਸਕਦੇ ਨੇ। ਪਰ sukhbir singh badal ਹੁਣਾਂ ਦੀ ਜਿਹੜਾ ਪ੍ਰਧਾਨਗੀ ਦਾ ਮੁੱਦਾ ਹੈ, ਉਹ ਹਮੇਸ਼ਾ ਹੀ ਜਦੋਂ ਦੀ ਝੁੰਦਾ ਕਮੇਟੀ ਦੀ ਰਿਪੋਰਟ ਆਈ ਹੈ, ਉਹ shiromani akali dal ਦੇ ਵਿੱਚ ਸਵਾਲਾਂ 'ਚ ਰਿਹਾ ਔਰ ਉਹੀ ਇੱਕ ਨਾ ਇੱਕ ਕਾਰਨ ਹੈ ਕਿ ਜਦੋਂ ਅੱਜ ਇਹ ਸਥਿਤੀ ਬਣੀ ਹੈ ਕਿ ਮਾਮਲਾ ਪੂਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆ ਸੀ, 2 ਦਸੰਬਰ ਦੇ ਹੁਕਮਨਾਮੇ ਹੋਏ ਔਰ ਹੁਕਮਨਾਮਿਆਂ ਤੋਂ ਬਾਅਦ 7 ਮੈਂਬਰੀ ਕਮੇਟੀ ਜਿਹੜੀ ਹੈ ਉਹ 5 ਮੈਂਬਰੀ 'ਚ ਤਬਦੀਲ ਹੋਈ ਤੇ ਉਹ ਸਾਰੇ ਹੁਕਮਨਾਮੇ ਉਸ ਤਰ੍ਹਾਂ ਨਾਲ ਇਨ ਬਿਨ ਲਾਗੂ ਨਹੀਂ ਹੋਏ ਜਿਸ ਤਰ੍ਹਾਂ ਨਾਲ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਲਾਗੂ ਹੋਣੇ ਚਾਹੀਦੇ ਨੇ। ਹੁਣ ਕੱਲ shiromani akali dal ਨੂੰ ਝਟਕਾ ਵੀ ਲੱਗਿਆ। ਕਰਨੈਲ ਸਿੰਘ ਪੀਰ ਮੁਹੰਮਦ ਫੈਡਰੇਸ਼ਨ ਦੇ ਆਗੂ ਰਹੇ ਨੇ ਕਿਸੇ ਵੇਲੇ ਔਰ ਉਹ shiromani akali dal ਦੇ ਵਿੱਚ 2022 ਦੇ ਕਰੀਬ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਸ਼ਾਮਲ ਹੋ ਗਏ। ਹੁਣ ਉਹ ਜਨਰਲ ਸਕੱਤਰ ਸੀ ਪਾਰਟੀ ਦੇ ਔਰ ਉਹਨਾਂ ਨੇ ਕੱਲ ਆਪਣਾ ਅਸਤੀਫੇ ਦਾ ਐਲਾਨ ਕਰਤਾ। ਉਹ ਦੱਸਦੇ ਨੇ ਕਿ ਜਨਵਰੀ ਮਹੀਨੇ ਦੇ ਵਿੱਚ ਹੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਜਦੋਂ ਜਦੋਂ shiromani akali dal ਤੋਂ ਉਹ ਬਾਰ-ਬਾਰ ਇਹ ਕਹਿੰਦੇ ਸੀ ਕਿ ਅਸੀਂ 2 ਦਸੰਬਰ ਦੇ ਹੁਕਮਨਾਮਿਆਂ ਨੂੰ ਇਨ ਬਿਨ ਮੰਨੀਏ, ਲਾਗੂ ਕਰੀਏ, ਤੇ ਉਹ ਕਹਿੰਦੇ ਮੇਰੀ ਗੱਲ ਤੇ ਤਵੱਜੋ ਨਹੀਂ ਦਿੱਤੀ ਗਈ। ਉਹ ਕਹਿੰਦੇ ਮੈਂ ਜਿਹੜਾ ਪੰਥਕ ਸਲਾਹਕਾਰ ਬੋਰਡ ਹੈ ਉਹਦਾ ਵੀ ਮੈਂਬਰ ਹਾਂ, ਮੈਂ ਲਿਖ ਕੇ ਆਪਣੀਆਂ ਰਾਏ ਦੇ ਕੇ ਆਉਂਦਾ ਸੀ ਔਰ ਇਹ ਰਾਏ ਬਾਰ-ਬਾਰ ਅਸੀਂ ਦਿੱਤੀ ਹੈ ਕਿ ਲੀਡਰਸ਼ਿਪ ਝੁੰਦਾ ਕਮੇਟੀ ਦੀ ਰਿਪੋਰਟ ਦੇ ਮੁਤਾਬਕ ਕੁਝ ਸਮੇਂ ਲਈ ਲਾਂਭੇ ਹੋ ਜਾਣੀ ਚਾਹੀਦੀ ਹੈ ਜਾਂ ਲਾਂਭੇ ਹੋ ਜਾਣੀ ਚਾਹੀਦੀ ਹੈ। ਜਦੋਂ ਦੁਬਾਰਾ ਉਹ ਸਥਿਤੀ ਬਣਦੀ ਹੈ ਤੇ ਉਹ ਲੀਡਰਸ਼ਿਪ akali dal ਦੀ, akali dal ਤਕੜਾ ਹੋਣ ਤੇ ਵਾਪਸ ਆ ਸਕਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਉਹ ਕਹਿੰਦੇ ਅਸੀਂ ਕੀਤੀਆਂ। ਇੱਕ ਤਰੀਕੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਨੇ ਕੱਲ ਜਦੋਂ ਆਪਣਾ ਅਸਤੀਫਾ ਸਾਰਵਜਨਿਕ ਕੀਤਾ ਤੇ ਉਹਨਾਂ ਨੇ ਕਿਹਾ ਕਿ shiromani akali dal ਦੇ ਵਿੱਚ ਸੱਤਾ ਦੀ ਲੀਡਰਸ਼ਿਪ ਦੀ ਤਬਦੀਲੀ ਲੋਕ ਮੰਨਦੇ ਨੇ। ਹਾਲਾਂਕਿ ਡਾਕਟਰ ਦਲਜੀਤ ਸਿੰਘ ਚੀਮਾ ਦੇ ਪ੍ਰਤੀ ਵੀ ਉਹਨਾਂ ਨੇ ਕਿਤੇ ਨਾ ਕਿਤੇ ਇਹ ਗੱਲ ਕਿਹਾ ਕਿ ਸਾਰੇ ਫੈਸਲੇ ਦਲਜੀਤ ਸਿੰਘ ਚੀਮਾ ਹੀ ਕਿਉਂ ਕਰਦੇ ਨੇ, ਹੋਰ ਵੀ ਬਹੁਤ ਲੀਡਰਸ਼ਿਪ ਹੈ, ਸੋ ਸਮੂਹਿਕ ਫੈਸਲੇ shiromani akali dal 'ਚ ਹੋਣੇ ਚਾਹੀਦੇ ਨੇ। ਸੋ ਇਹ ਉਹਨਾਂ ਦੇ ਕਿਸੇ ਚੈਨਲ 'ਚ ਇੰਟਰਵਿਊ ਦੇ ਦੌਰਾਨ ਕਰਨੈਲ ਸਿੰਘ ਪੀਰ ਮੁਹੰਮਦ ਉਹਨਾਂ ਨੇ ਇਹ ਗੱਲ ਹੈ ਜਿਹੜੀ ਕਹੀ ਹੈ, ਇਹ ਔਨ the record ਉਹਨਾਂ ਨੇ ਗੱਲ ਕਹੀ ਹੈ। ਹੁਣ ਸਵਾਲ ਇਹ ਹੈ ਕਿ ਕਰਨੈਲ ਸਿੰਘ ਪੀਰ ਮੁਹੰਮਦ ਦਾ ਅਸਤੀਫਾ, ਔਰ ਇਹ ਵੀ ਕਹਿ ਰਹੇ ਨੇ ਕਿ 7 ਮੈਂਬਰੀ ਕਮੇਟੀ ਦੇ ਹਿਸਾਬ ਨਾਲ ਅੱਗੇ ਵਧਣਾ ਚਾਹੀਦਾ ਸੀ ਮੈਂਬਰਸ਼ਿਪ ਦੇ ਲਈ। ਸੋ ਕੁੱਲ ਮਿਲਾ ਕੇ shiromani akali dal ਨੂੰ ਝਟਕੇ ਕਈ ਦਿਨਾਂ ਦੇ ਲੱਗ ਰਹੇ ਨੇ। 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਚੱਲ ਰਹੀ ਹੈ ਉਹਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੈ, ਬਹੁਤ ਵੱਡੇ ਭਰਮੇ ਇਕੱਠ ਹੋ ਰਹੇ ਨੇ। ਆਪ ਮੁਹਾਰੇ ਵੱਖ-ਵੱਖ ਹਲਕਿਆਂ ਤੋਂ ਜਿਹੜੀ ਲੀਡਰਸ਼ਿਪ ਹੈ shiromani akali dal ਦੀ, ਉਹ ਲੀਡਰਸ਼ਿਪ ਵੀ ਭਰਤੀ ਕਰ ਰਹੀ ਹੈ 5 ਮੈਂਬਰੀ ਕਮੇਟੀ ਦੇ ਭਰਤੀ ਫਾਰਮ, ਜਿਹੜੀ ਲੀਡਰਸ਼ਿਪ ਨੂੰ shiromani akali dal ਦੀ ਮੁੱਖ ਧਾਰਾ ਦੀ ਲੀਡਰ ਨੇ ਬਹੁਤਾ ਅੱਗੇ ਨਹੀਂ ਆਉਣ ਦਿੱਤਾ। ਹਾਲਾਂਕਿ ਡੈਲੀਗੇਟ ਜਦੋਂ ਜ਼ਿਲ੍ਹਿਆਂ ਚੋਂ ਡੈਲੀਗੇਟ ਔਰ ਸਟੇਟ ਡੈਲੀਗੇਟ ਚੁਣੇ ਗਏ ਨੇ, ਉਹਨਾਂ ਦੀ ਗਿਣਤੀ shiromani akali dal ਦੇ ਕਾਰਜਕਾਰਨੀ ਦੇ ਹਿਸਾਬ ਨਾਲ, ਅਸੀਂ ਤਸਵੀਰਾਂ ਦੇਖੀਆਂ ਨੇ ਸੋਸ਼ਲ ਮੀਡੀਆ ਤੇ, ਉਹ ਭਰਵੀਂ ਹੈ, ਪਰ ਪੰਜ ਮੈਂਬਰੀ ਕਮੇਟੀ ਦੀ ਭਰਤੀ ਰੈਲੀਆਂ ਦੇ ਮੁਕਾਬਲੇ ਉਹ ਗਿਣਤੀ ਬਹੁਤ ਘੱਟ ਹੈ। ਇਸ ਕਰਕੇ ਫਰਕ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਸ਼ਕਤੀ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਹੁਣ ਜਿੱਥੋਂ ਤੱਕ ਤੁਹਾਡੀ ਗੱਲ ਰਹੀ, ਤੁਸੀਂ ਬਹੁਤ ਅਹਿਮ ਸਵਾਲ ਹੈ ਜਿਹੜਾ ਇਹਦੇ ਨਾਲ ਨਾਲ ਕੀਤਾ ਹੈ ਕਿ ਮਤਾ ਪਾਸ ਕੀਤਾ ਗਿਆ ਕੱਲ੍ਹ ਲੁਧਿਆਣੇ। ਕੱਲ੍ਹ ਲੁਧਿਆਣਾ ਦੇ ਵਿੱਚ ਬੀਬੀ ਜਗੀਰ ਕੌਰ ਹੁਣਾਂ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ। ਐਸਜੀਪੀਸੀ ਦੇ ਕਈ ਮੈਂਬਰ ਸੀ ਇਹਦੇ ਵਿੱਚ। ਪ੍ਰੈਸ ਨੋਟ ਬਕਾਇਦਾ ਜਾਰੀ ਕੀਤਾ ਗਿਆ ਔਰ ਉਹਦੇ ਮੁਤਾਬਕ ਜਿਹੜੇ ਜਿਹੜੇ ਲੋਕ ਹਾਜ਼ਰ ਸੀ, ਪਹਿਲਾਂ ਮੈਂ ਉਹਦਾ ਜ਼ਿਕਰ ਕਰਦਾ। ਐਸਜੀਪੀਸੀ ਮੈਂਬਰ ਡਾਕਟਰ ਕਿਰਨਜੀਤ ਕੌਰ ਸੀ, ਬੀਬੀ ਜਗੀਰ ਕੌਰ ਸੀਗੇ, ਬੀਬੀ ਪਰਮਜੀਤ ਕੌਰ ਲਾਂਡਰਾਂ ਸੀ, ਬੀਬੀ kuldeep ਕੌਰ ਸੀਗੇ, ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਸੀ, ਜਸਵੰਤ ਸਿੰਘ ਪੁੜੈਨ ਸੀ, ਕਰਨੈਲ ਸਿੰਘ ਪਜੌਲੀ ਸੀ, ਅਮਰੀਕ ਸਿੰਘ ਸ਼ਾਹਪੁਰ, ਸਤਵਿੰਦਰ ਸਿੰਘ ਟੌਹੜਾ, ਹਰਜਾਪ singh, ਬਿਕਰਮਜੀਤ singh, ਮਹਿੰਦਰ singh ਹੁਸੈਨਪੁਰ, ਬੀਬੀ ਮਲਕੀਤ ਕੌਰ, ਮਲਕੀਤ ਸਿੰਘ ਚੰਗਾਲ, ਨਿਰਮੈਲ ਸਿੰਘ ਜੌਲਾ, ਇਹ ਸਾਰੇ ਖਾਸ ਤੌਰ ਤੇ ਹਾਜ਼ਰ ਦੱਸੇ ਗਏ ਨੇ। ਜੇ ਇਹਨਾਂ ਦੇ ਵਿੱਚੋਂ ਕੋਈ ਨਹੀਂ ਸੀ ਤੇ ਉਹ ਮੈਨੂੰ ਜ਼ਰੂਰ ਦੱਸ ਸਕਦੇ ਨੇ। ਪ੍ਰੈਸ ਨੋਟ ਦੇ ਮੁਤਾਬਕ ਇਹ ਸਾਰੇ ਹਾਜ਼ਰ ਸੀ। ਇੱਕ ਤਸਵੀਰ ਵੀ ਉਹਨਾਂ ਨੇ ਬਕਾਇਦਾ ਜਾਰੀ ਕੀਤੀ ਹੈ। ਇਹ ਤਸਵੀਰ ਵੀ ਇਸ ਵਕਤ ਸਕਰੀਨ ਦੇ ਉੱਤੇ ਅਸੀਂ ਇੱਕ ਵਾਰੀ ਸਾਂਝੀ ਕਰ ਦਿੰਦੇ ਹਾਂ। ਇਹ ਦੱਸਿਆ ਗਿਆ ਕਿ ਇਸ ਮੀਟਿੰਗ ਨੇ ਇੱਕ ਮਤਾ ਪਾਸ ਕੀਤਾ। ਉਹ ਮਤਾ ਕੀ ਸੀ? ਉਹ ਮਤਾ ਇਹ ਹੈ ਜਿਹੜਾ ਭੇਜ ਦਿੱਤਾ ਗਿਆ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਦੇ ਇਹਨਾਂ ਸਾਰੇ ਮੈਂਬਰਾਂ ਦੀ, ਕਈ ਇਹਨਾਂ ਚੋਂ ਐਸਜੀਪੀਸੀ ਮੈਂਬਰ ਹੈ, ਉਹਨਾਂ ਦੀ ਇਕੱਤਰਤਾ ਕਹਿੰਦੀ ਹੈ ਕਿ shiromani akali dal ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ ਜਿਹੜਾ, ਉਹ shiromani akali dal ਦੇ, ਉਹ ਤਾਂ ਕਹਿ ਰਹੇ ਨੇ sukhbir ਧੜੇ ਵਾਲੇ, shiromani akali dal ਦੇ sukhbir ਧੜੇ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਇਜਲਾਸ ਕਰਨ ਦੀ ਮਨਜ਼ੂਰੀ ਨਾ ਦਿੱਤੀ ਜਾਵੇ, ਕਿਉਂਕਿ ਆਮ ਤੌਰ ਤੇ shiromani akali dal ਜਦੋਂ ਪ੍ਰਧਾਨ ਦੀ ਚੋਣ ਕਰਦਾ ਹੈ ਤਾਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਜਨਰਲ ਇਜਲਾਸ ਬੁਲਾਇਆ ਜਾਂਦਾ ਹੈ ਤੇ ਉੱਥੇ ਹੀ ਪ੍ਰਧਾਨ ਚੁਣਿਆ ਜਾਂਦਾ। ਉਹ ਕਹਿੰਦੇ ਕਿ 2 ਦਸੰਬਰ ਦੇ ਹੁਕਮਨਾਮੇ ਇਹਨਾਂ ਨੇ ਨਹੀਂ ਮੰਨੇ, sukhbir ਧੜੇ ਨੇ ਇਨ ਬਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ, ਇਸ ਕਰਕੇ ਇਹਨਾਂ ਨੂੰ ਸਿੱਖ ਸੰਸਥਾਵਾਂ, ਧਾਰਮਿਕ ਸੰਸਥਾਵਾਂ ਔਰ ਇਸ ਤਰੀਕੇ ਦੀਆਂ ਜਿਹੜੀਆਂ ਸਾਡੀਆਂ ਮਾਣਮੱਤੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਇਜਲਾਸ ਕਰਨ ਦੀ ਜਾਂ ਮੀਟਿੰਗਾਂ ਕਰਨ ਦੀ ਮਨਜ਼ੂਰੀ ਨਾ ਦਿੱਤੀ ਜਾਵੇ। ਹੁਣ ਇਹ ਗੱਲ ਸਿੱਧੀ ਸਿੱਧੀ ਹੈ ਹਰਜਿੰਦਰ ਸਿੰਘ ਧਾਮੀ ਹੋਣਾਂ ਦੇ ਹੱਥ। ਇਹਨਾਂ ਐਸਜੀਪੀਸੀ ਮੈਂਬਰਾਂ ਨੇ ਮਤਾ ਪਾ ਕੇ ਭੇਜਤਾ, ਪਰ ਇਹ ਲੱਗਦਾ ਨਹੀਂ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਸ ਮਤੇ ਨੂੰ ਮੰਨ ਕੇ shiromani akali dal ਦੇ sukhbir singh badal ਜਾਂ shiromani akali dal ਸਿੰਬਲ ਵਾਲੇ ਨੂੰ ਜਾਂ ਵਿਧੀ ਵਿਧਾਨ ਦੇ ਨਾਲ ਇਲੈਕਸ਼ਨ ਕਮਿਸ਼ਨ ਦੀ ਮਾਨਤਾ ਵਾਲੇ ਨੂੰ ਹਰਜਿੰਦਰ ਸਿੰਘ ਧਾਮੀ ਮਨਜ਼ੂਰੀ ਨਹੀਂ ਦੇਣਗੇ। ਸੋ ਜਿਹੜਾ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ, shiromani akali dal ਉੱਥੇ ਹੀ ਆਪਣੀ ਜਿਹੜੀ ਜਨਰਲ ਇਜਲਾਸ ਹੈ ਉਹਦੀ ਕਾਰਵਾਈ ਕਰਨਾ ਚਾਹੂਗਾ ਔਰ ਕਰੇਗਾ ਵੀ, ਲਗਭਗ ਜਿਹੜੀਆਂ ਸੰਭਾਵਨਾਵਾਂ ਨੇ। ਪਰ ਇਹਨਾਂ ਨੇ ਜਿਹੜਾ ਮਤਾ ਪਾ ਕੇ ਇਹ ਰੋਸ ਜਤਾਇਆ, ਇਸ ਤੋਂ ਬਾਅਦ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਜਨਰਲ ਇਜਲਾਸ ਬੁਲਾਉਂਦੇ ਨੇ, ਕਿ ਉਸ ਮੌਕੇ ਤੇ ਇਹ ਲੋਕ ਵੱਖ-ਵੱਖ ਐਸਜੀਪੀਸੀ ਮੈਂਬਰ ਜਾਂ ਨਾਰਾਜ਼ ਐਸਜੀਪੀਸੀ ਮੈਂਬਰ ਜਾਂ ਵਿਰੋਧੀ ਧਿਰ ਦੇ ਲੋਕ ਕੀ ਉੱਥੇ ਵਿਰੋਧ ਸਰੂਪ ਵਿਰੋਧ ਤਾਂ ਨਹੀਂ ਕਰਦੇ, ਜਿਵੇਂ ਜਦੋਂ ਅੰਤਰਿਮ ਕਮੇਟੀ ਦੀ ਬੈਠਕ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਦੀ, ਉਦੋਂ ਵਿਰੋਧ ਕੀਤਾ ਗਿਆ, ਕਿ ਉਸ ਤਰ੍ਹਾਂ ਦੀ ਸਥਿਤੀ ਤਾਂ ਨਹੀਂ ਆਏਗੀ ਕਿ ਇੱਕ ਵਾਰੀ ਫੇਰ shiromani akali dal ਦੀ ਟਾਸਕ ਫੋਰਸ ਨੂੰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਨੂੰ ਜਾਂ punjab ਦੀ ਅੰਮ੍ਰਿਤਸਰ ਦੀ ਪੁਲਿਸ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਉੱਥੇ ਕੋਈ ਸੁਰੱਖਿਆ ਇੰਤਜ਼ਾਮ ਕਰਨੇ ਪੈਣ? ਇਹ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਤਾਂ ਨਹੀਂ ਬਣੇਗੀ? ਇਹ ਸ਼ੰਕੇ ਬਣ ਜਾਂਦੇ ਨੇ। ਹੁਣ ਇਹਦੇ ਨਾਲ ਨਾਲ ਜਿਹੜੀ ਦੇਖਣ ਵਾਲੀ ਗੱਲ ਇਹ ਹੈ ਕਿ shiromani akali dal ਅਗਰ ਵਿਸਾਖੀ ਤੋਂ ਪਹਿਲਾਂ ਹੀ ਪ੍ਰਧਾਨ ਦੀ ਚੋਣ ਕਰਦਾ ਹੈ, ਤੇ ਉਹਦੇ ਨਾਲ ਜਿਹੜੀ ਅੱਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ, ਕਿਉਂਕਿ 9:30 ਵਜੇ ਸਵੇਰੇ ਇਕੱਤਰਤਾ ਹੋ ਜਾਣੀ ਹੈ ਸਿੰਘ ਸਾਹਿਬਾਨਾਂ ਦੀ, ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਜੇ ਕੋਈ ਨਵੇਂ ਫੈਸਲੇ ਆਉਂਦੇ ਨੇ, ਕੀ shiromani akali dal ਦਾ ਨਵਾਂ ਪ੍ਰਧਾਨ ਉਹਨਾਂ ਨਵੇਂ ਫੈਸਲਿਆਂ ਦੇ ਮੁਤਾਬਕ ਕੋਈ ਅਗਲੇ ਪ੍ਰੋਗਰਾਮ ਦਿੰਦਾ, ਕੋਈ ਅਗਲਾ ਪ੍ਰੋਗਰਾਮ ਦਿੰਦਾ? ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਇਹ ਵੀ ਹੋ ਸਕਦਾ ਹੈ ਕਿ shiromani akali dal ਅਗਰ ਵਿਸਾਖੀ ਤੋਂ ਪਹਿਲਾਂ ਆਪਣਾ ਪ੍ਰਧਾਨ ਚੁਣ ਲੈਂਦੇ ਨੇ sukhbir singh badal ਨੂੰ, ਤੇ ਉਹ ਤੁਰੰਤ ਵੱਡੀਆਂ ਰੈਲੀਆਂ ਜਾਂ ਸ਼ਕਤੀ ਪ੍ਰਦਰਸ਼ਨ ਵਾਲੇ ਪਾਸੇ ਜਾਣਗੇ, ਕਿਉਂਕਿ ਜਿਸ ਤਰ੍ਹਾਂ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਸਿਰ ਤੇ ਆ ਰਹੀਆਂ ਨੇ, ਅਗਲੇ 3, 4, 5 ਮਹੀਨਿਆਂ 'ਚ ਕਿਸੇ ਵੇਲੇ ਵੀ ਐਸਜੀਪੀਸੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਵੱਡੀਆਂ ਵੱਡੀਆਂ ਰੈਲੀਆਂ 'ਚ ਤਬਦੀਲ ਹੋ ਰਹੀ ਹੈ ਔਰ ਲੋਕਾਂ 'ਚ ਇਹ ਸੁਨੇਹਾ ਜਾ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਨੇ ਜਿਹੜੇ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ 'ਚ ਪਹੁੰਚ ਰਹੇ ਨੇ ਹੁੰਮ ਹੁਮਾ ਕੇ। ਕੀ sukhbir singh badal ਨਵੇਂ ਸਿਰੇ ਤੋਂ ਪ੍ਰਧਾਨ ਬਣਨ ਤੋਂ ਬਾਅਦ ਸ਼ਕਤੀ ਪ੍ਰਦਰਸ਼ਨ ਦੇ ਪ੍ਰੋਗਰਾਮ ਉਲੀਕਣਗੇ, ਲੋਕਾਂ 'ਚ ਜਾ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਨਗੇ ਕਿ ਸਾਡੀ ਮੈਂਬਰਸ਼ਿਪ ਜੈਨੂਅਨ ਹੈ, ਸਹੀ ਹੈ, ਤੁਸੀਂ ਸਵਾਲ ਚੱਕਦੇ ਹੋ ਸਾਡੀ ਮੈਂਬਰਸ਼ਿਪ ਤੇ, ਵਿਰੋਧੀ ਲੀਡਰ ਸਵਾਲ ਚੱਕਦੇ ਨੇ, ਤੇ ਦੇਖੋ ਸਾਡੇ ਡੈਲੀਗੇਟਸ, ਜ਼ਿਲ੍ਹਾ ਤੇ ਸਟੇਟ ਦੇ ਡੈਲੀਗੇਟਸ ਮਿਲ ਜੁਲ ਕੇ ਜਦੋਂ ਰੈਲੀਆਂ ਕਰਦੇ ਨੇ, ਵੇਖੋ ਸਾਡੇ ਨਾਲ ਕਿੰਨੇ punjab ਦੇ ਪੰਥਕ ਲੋਕ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ। ਕੀ ਇਸ ਤਰ੍ਹਾਂ ਦੇ ਕੰਪੀਟੀਸ਼ਨ ਦਾ ਵੀ ਕੋਈ ਪ੍ਰੋਗਰਾਮ ਦਿੱਤਾ ਜਾਏਗਾ? ਇਹ ਦਿਨ ਇਸ ਕਰਕੇ ਵੀ ਬਹੁਤ ਮਹੱਤਵਪੂਰਨ ਹੈ ਅੱਜ ਦਾ।
ਡੱਲਾ ਜੀ, ਕਾਫੀ ਚਰਚਾਵਾਂ ਦੇ ਵਿੱਚ ਜਿਹੜਾ ਇੱਕ ਮਾਮਲਾ ਚੱਲ ਰਿਹਾ ਹੈ, ਬਠਿੰਡਾ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ ਥਾਰ ਵਾਲੀ ਕੁੜੀ ਦੇ ਮਾਮਲੇ ਦੇ ਵਿੱਚ ਜੋ ਹੈ punjab police ਨੇ ਹਾਲੇ ਤੱਕ ਕੋਈ ਹੋਰ ਵੱਡੇ ਖੁਲਾਸੇ ਤਾਂ ਨਹੀਂ ਕੀਤੇ। ਹਾਲਾਂਕਿ ਇੰਨਾ ਜ਼ਰੂਰ ਸੁਣਨ ਵਿੱਚ ਆ ਰਿਹਾ ਹੈ ਕਿ 17-18 ਗ੍ਰਾਮ ਦੇ ਕਰੀਬ ਜਿਹੜਾ ਨਸ਼ਾ ਬਰਾਮਦ ਕੀਤਾ ਗਿਆ, ਲੇਕਿਨ ਕੋਈ ਹੋਰ ਵੱਡੇ ਖੁਲਾਸੇ ਅਗਰ ਅਸੀਂ ਗੱਲ ਕਰੀਏ ਤਾਂ ਨਹੀਂ ਆਏ। ਪੂਰਾ ਮਾਮਲਾ ਜੋ ਹੈ ਜ਼ਰੂਰ ਤੁਸੀਂ ਸਾਂਝਾ ਕਰਨਾ ਕਿ ਕਿਹੜੇ ਨਵੇਂ ਪਹਿਲੂ ਬਣ ਰਹੇ ਨੇ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ, ਜਾਣਕਾਰੀ ਸਾਂਝੀ ਕਰਿਓ। ਕੱਲ bhagwant mann ਵੀ ਇੱਕ ਥਾਂ ਤੇ ਬੋਲ ਰਹੇ ਸੀ ਕਿ ਭਾਵੇਂ ਕੋਈ ਨਸ਼ੇ ਦਾ ਤਸਕਰ ਹੋਵੇ, ਭਾਵੇਂ ਕਿ ਕੋਈ ਪੁਲਿਸ ਦਾ ਮੁਲਾਜ਼ਮ ਹੋਵੇ, ਇਸ ਤਰ੍ਹਾਂ ਦੇ ਕੰਮ, ਯਾਨੀ ਕਿ ਨਸ਼ਾ ਦੇ ਮਾਮਲੇ ਵਿੱਚ ਅਗਰ ਉਹ ਫੜਿਆ ਜਾਂਦਾ ਹੈ, ਦੋਸ਼ੀ ਪਾਇਆ ਜਾਂਦਾ ਹੈ, ਤਾਂ ਬੁਲਡੋਜ਼ਰ ਤਾਂ ਚੱਲੂਗਾ ਹੀ ਚੱਲੂਗਾ। ਪਰ ਥਾਰ ਵਾਲੀ ਕੁੜੀ ਦੇ ਮਾਮਲੇ ਵਿੱਚ ਹੁਣ ਕਿਹੜੇ ਐਂਗਲ ਜੋ ਹੈ, ਹੁਣ ਨਵੇਂ-ਨਵੇਂ ਐਂਗਲ ਜੋ ਹੈ ਸਾਹਮਣੇ ਆ ਰਹੇ ਨੇ, ਇਹਨਾਂ ਦੇ ਉੱਪਰ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਨਾ।
ਦੇਖੋ, ਜਿਹੜੀ ਥਾਰ ਵਾਲੀ ਲੇਡੀ ਕਾਂਸਟੇਬਲ ਗ੍ਰਿਫਤਾਰ ਕੀਤੀ ਗਈ ਹੈ ਅਮਨਦੀਪ, ਹੁਣ ਸਵਾਲ ਇਹ ਹੈ ਕਿ ਕਈ ਦਿਨ ਹੋ ਗਏ, ਦੋ ਤਿੰਨ ਵਾਰ ਉਹਨੂੰ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਗਿਆ। ਅੱਜ ਫੇਰ ਉਹਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ ਦੀ ਸੰਭਾਵਨਾ ਹੈ, ਕਿਉਂਕਿ ਇਸ ਤੋਂ ਪਹਿਲਾਂ ਉਹਨੂੰ ਐਤਵਾਰ ਨੂੰ ਪੇਸ਼ ਕੀਤਾ ਗਿਆ ਸੀ, ਜਦੋਂ ਦੁਬਾਰਾ 2 ਦਿਨ ਦੇ ਪੁਲਿਸ ਰਿਮਾਂਡ ਤੇ ਉਹਨੂੰ ਭੇਜਿਆ ਗਿਆ ਸੀ। ਹਲੇ ਤੱਕ punjab police ਦੇ ਵੱਡੇ ਅਫਸਰਾਂ ਨੇ, ਨਾ ਡੀਜੀਪੀ ਨੇ, ਨਾ ਕੋਈ ਨਸ਼ਿਆਂ ਨਾਲ ਸੰਬੰਧਿਤ ਟਾਸਕ ਫੋਰਸ ਦੇ ਮੁਖੀਆ ਨੇ ਕਿਸੇ ਤਰ੍ਹਾਂ ਦਾ ਵੀ ਅਧਿਕਾਰਿਕ ਤੌਰ ਤੇ ਖੁਲਾਸਾ ਨਹੀਂ ਕੀਤਾ। punjab ਸਰਕਾਰ ਵੱਲੋਂ ਜਾਂ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੀ ਟਾਸਕ ਫੋਰਸ ਵੱਲੋਂ ਕੋਈ ਪ੍ਰੈਸ ਨੋਟ ਵੀ ਨਹੀਂ ਜਾਰੀ ਕੀਤਾ ਗਿਆ ਕਿ ਰਿਮਾਂਡ ਦੇ ਦੌਰਾਨ ਜਦੋਂ ਤੋਂ ਉਸ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਕੋਲੋਂ ਨਸ਼ਾ ਬਰਾਮਦ ਹੋਣ ਔਰ ਉਹਨੂੰ ਬਰਖਾਸਤ ਕਰਨ ਦੇ ਪ੍ਰੈਸ ਨੋਟ ਤੋਂ ਬਾਅਦ ਜਾਂਚ ਦੇ ਵਿੱਚ, ਪੁਲਿਸ ਦੀ ਤਫਤੀਸ਼ ਦੇ ਵਿੱਚ ਕੀ ਕੁਝ ਹੋਰ ਬਰਾਮਦਗੀ ਹੋਈ ਹੈ, ਕਿਸ ਤਰ੍ਹਾਂ ਦਾ ਉਹਦਾ ਨੈਟਵਰਕ ਰਿਹਾ, ਕੌਣ-ਕੌਣ ਉਹਦੇ ਲਿੰਕ ਵਿੱਚ ਸੀ, ਜਾਂ ਉਹ ਕੁੜੀ ਸਿਰਫ ਇੱਕ ਮੋਹਰਾ ਤਾਂ ਨਹੀਂ ਸੀ, ਕੀ ਉਹ ਵੱਡੇ ਮਗਰਮੱਛਾਂ ਦਾ, ਜਿਹੜੇ ਵੱਡੇ ਨਸ਼ੇ ਦੇ ਮਗਰਮੱਛ ਨੇ, ਕੀ ਉਹ ਉਹਨਾਂ ਦਾ ਮੋਹਰਾ ਤਾਂ ਨਹੀਂ ਸੀ, ਕੀ ਉਸ ਕੁੜੀ ਦੀ ਗੱਡੀ ਦੇ ਵਿੱਚ ਸਾਜ਼ਿਸ਼ ਦੇ ਤਹਿਤ ਚਿੱਟਾ ਤਾਂ ਨਹੀਂ ਸੀ ਰੱਖਿਆ ਗਿਆ। ਸੋ ਸਵਾਲ ਬਹੁਤ ਨੇ। ਜਦੋਂ ਤੱਕ ਜਾਂਚ ਅੱਗੇ ਨਹੀਂ ਵੱਧਦੀ, ਕੜੀ ਦਰ ਕੜੀ ਗੱਲ ਜੁੜਦੀ ਨਹੀਂ, ਤਦ ਤੱਕ ਕਿਸੇ ਵੀ ਅੰਤਿਮ ਫੈਸਲੇ ਤੇ ਪਹੁੰਚਣਾ ਮੈਨੂੰ ਲੱਗਦਾ ਨਹੀਂ ਚਾਹੀਦਾ। ਹਾਲਾਂਕਿ ਅਦਾਲਤਾਂ ਦੇ ਵਿੱਚ ਸਾਡੇ ਕਈ ਵਾਰੀ ਬਹੁਤ ਸਮਾਂ ਲੱਗਦਾ। ਮੈਂ ਦੇਖ ਰਿਹਾ ਸੀ ਆ ਮੋਗੇ ਦੇ ਵਿੱਚ ਜਿਹੜਾ ਐਸਐਸਪੀ ਸੀ, ਐਸਪੀ ਸੀ, ਭੈੜੇ ਕੰਮਾਂ 'ਚ ਲੱਗੇ ਹੋਏ ਸੀ, ਲੋਕਾਂ ਨੂੰ ਬਲੈਕਮੇਲ ਕਰਦੇ ਸੀ ਭੈੜੇ ਕੰਮਾਂ ਦੇ ਨਾਂ ਤੇ, ਉਹਨਾਂ ਨੂੰ 5-5 ਸਾਲ ਦੀਆਂ ਸਜ਼ਾਵਾਂ ਹੋਈਆਂ। ਰਮਨ ਕੁਮਾਰ ਇੱਕ ਐਸਐਚਓ ਸੀ, ਉਹਨੂੰ 8 ਸਾਲ ਦੀ ਸਜ਼ਾ ਹੋਈ। ਸੋ ਇਹ ਮਾਮਲੇ ਅਦਾਲਤਾਂ ਦੇ ਵਿੱਚ ਲੇਟ ਚੱਲਦੇ ਨੇ, ਦੇਰ ਤੱਕ ਚੱਲਦੇ ਨੇ, ਪਰ ਸਵਾਲ ਇਹ ਹੈ ਕਿ ਇਹ ਲੇਡੀ ਕਾਂਸਟੇਬਲ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਹਲੇ ਤੱਕ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਖੁਲਾਸਾ ਹੈ ਉਹ ਸਾਰਵਜਨਿਕ ਤੌਰ ਤੇ ਕਿਉਂ ਨਹੀਂ ਕੀਤਾ? ਇਹ ਕਈ ਤਰ੍ਹਾਂ ਦੇ ਸਵਾਲ ਤੇ ਸ਼ੰਕੇ ਵੀ ਖੜੇ ਕਰਦਾ, ਕਿਉਂਕਿ ਆਮ ਤੌਰ ਤੇ ਕੋਈ ਵੀ ਜਦੋਂ ਪੁਲਿਸ ਮੁਲਜ਼ਮ ਫੜਦੀ ਹੈ ਤੇ ਫਿਰ ਅਸੀਂ ਦੇਖਦੇ ਹਾਂ ਪੁਲਿਸ ਦੇ ਅਫਸਰ ਪ੍ਰੈਸ ਕਾਨਫਰੰਸਾਂ ਕਰਦੇ, ਆਪਣੀ ਪ੍ਰਾਪਤੀ ਨੂੰ ਬਹੁਤ ਮਾਣ ਦੇ ਨਾਲ ਉਹ ਦੱਸਦੇ ਨੇ।
ਸੋ ਤਸਵੀਰਾਂ ਜਾਰੀ ਕੀਤੀਆਂ ਜਾਂਦੀਆਂ ਨੇ, ਭਾਵੇਂ ਮੂੰਹ ਤੇ ਕੱਪੜੇ ਪਾਏ ਹੁੰਦੇ ਨੇ। ਸੋ ਜ਼ਰੂਰੀ ਇਹ ਹੈ ਇਸ ਵਕਤ ਜਿਸ ਤਰ੍ਹਾਂ ਦਾ ਮਾਹੌਲ ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਜਿਵੇਂ ਇਹ ਕੁੜੀ ਅਮਨਦੀਪ ਕੌਰ ਬਾਰੇ ਕਿਹਾ ਜਾ ਰਿਹਾ ਹੈ, ਜ਼ਰੂਰੀ ਨਹੀਂ ਕਿ ਜੋ ਕੁਝ ਇਹਦੇ ਬਾਰੇ ਕਿਹਾ ਜਾ ਰਿਹਾ ਹੈ ਉਹ ਸਾਰਾ ਕੁਝ ਇਸੇ ਤਰ੍ਹਾਂ ਹੋਵੇ। ਇਹ ਵੀ ਹੋ ਸਕਦਾ ਹੈ ਕਿ ਇਹ ਕੁੜੀ ਰਮਨਦੀਪ, ਅਮਨਦੀਪ, ਇਹ ਲੜਕੀ ਅਮਨਦੀਪ, ਇਹ ਵੀ ਹੋ ਸਕਦਾ ਹੈ ਕਿ ਇਹ ਪੀੜਤ ਹੀ ਹੋਵੇ। ਇਹ ਵੀ ਹੋ ਸਕਦਾ ਹੈ ਕਿ ਇਸ ਕੁੜੀ ਅਮਨਦੀਪ ਦਾ ਸ਼ੋਸ਼ਣ ਹੋਇਆ ਹੋਵੇ ਤੇ ਉਹ ਲੋਕ ਇਹਨੂੰ ਫਸਾਉਣ ਦੇ ਲਈ ਸਾਜ਼ਿਸ਼ਾਂ ਕਰ ਰਹੇ ਹੋਣ। ਸੋ ਇਹ ਵੀ ਇੱਕ ਐਂਗਲ ਹੈ। ਸੋ ਕੋਈ ਵੀ, ਭਾਵੇਂ ਕੋਈ ਪੁਲਿਸ ਦੀ ਮੁਲਾਜ਼ਮ ਹੈ, ਭਾਵੇਂ ਕੋਈ ਸਧਾਰਨ ਕੁੜੀ ਹੈ, ਜ਼ਰੂਰੀ ਨਹੀਂ ਕਿ ਉਹ ਪੀੜਤ ਨਹੀਂ ਹੋ ਸਕਦੀਆਂ। ਸੋ ਇਸ ਕਰਕੇ ਅਗਰ ਕਿਸੇ ਤੋਂ ਨਸ਼ਾ ਬਰਾਮਦ ਹੋਇਆ ਤੇ ਪੁਲਿਸ ਨੂੰ ਘੱਟੋ ਘੱਟ 6-7 ਦਿਨਾਂ ਦੇ ਵਿੱਚ ਵਿੱਚ ਤਸਵੀਰ ਸਾਫ਼ ਕਰਨ ਦੀ ਲੋੜ ਹੈ। ਅਗਰ ਉਹ ਨਸ਼ੇ ਦਾ ਕਾਰੋਬਾਰ ਕਰਦੀ ਸੀ ਤੇ ਜ਼ਰੂਰ ਪੁਲਿਸ ਨੇ ਕੋਈ ਲਿੰਕ ਕੱਢੇ ਹੋਣਗੇ, ਘੱਟੋ ਘੱਟ ਪੁਲਿਸ ਇਹਦੇ ਖੁਲਾਸੇ ਜ਼ਰੂਰ ਕਰੇ। ਦੇਖੋ, ਅਗਰ ਤਾਂ ਉਹ ਦੋਸ਼ੀ ਹੈ, ਉਹ ਨਸ਼ੇ ਦੇ ਕਾਰੋਬਾਰ 'ਚ ਹੈ, ਤੇ ਨਿਸ਼ਚਿਤ ਤੌਰ ਤੇ ਕਾਰਵਾਈ ਹੋਣੀ ਬਣਦੀ ਹੈ। ਪਰ ਅਗਰ ਉਹਦੇ ਤੇ ਸਾਜ਼ਿਸ਼ ਰਚੀ ਗਈ ਤੇ ਉਹ ਸਾਜ਼ਿਸ਼ ਰਚਣ ਵਾਲੇ ਕੌਣ ਹੈ? ਕਿ ਪੁਲਿਸ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀ? ਕਈ ਵਾਰੀ ਪੇਸ਼ੀ ਦਰ ਪੇਸ਼ੀ, ਕਿਉਂਕਿ ਹੁਣ ਹੋਣਾ ਕੀ ਹੈ, ਹੁਣ ਇੱਕ ਅੱਧੇ ਦਿਨਾਂ ਤੱਕ ਅਗਰ ਅਦਾਲਤ ਨੇ ਉਸ ਲੜਕੀ ਅਮਨਦੀਪ ਨੂੰ ਜੇਲ੍ਹ ਭੇਜ ਦਿੱਤਾ, ਉਸ ਤੋਂ ਬਾਅਦ ਕੀ ਪੁਲਿਸ ਸਾਰੇ ਮਾਮਲੇ ਦੇ ਖੁਲਾਸੇ ਕਰੇਗੀ? ਅਗਰ ਪੁਲਿਸ ਸਿਰਫ ਇਹ ਕਹਿ ਦਿੰਦੀ ਹੈ ਕਿ ਜਾਂਚ ਜਾਰੀ ਹੈ, ਫਿਰ ਇਹਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਪੁਲਿਸ ਨੂੰ ਪਤਾ ਤਾਂ ਬਹੁਤ ਕੁਝ ਸੀ, ਲੇਕਿਨ ਪੁਲਿਸ ਜਾਂਚ ਜਾਰੀ ਹੈ ਦੇ ਨਾਂ ਤੇ ਸਾਰਾ ਕੁਝ ਲੁਕਾਉਣਾ ਚਾਹੁੰਦੀ ਹੈ ਤੇ ਵੱਡੇ ਮਗਰਮੱਛ ਨੇ ਅਗਰ ਉਹਦੇ ਪਿੱਛੇ ਕੋਈ, ਜਾਂ ਉਸ ਲੜਕੀ ਦੇ ਸ਼ੋਸ਼ਣਕਰਤਾ ਨੇ ਕੋਈ ਵੱਡੇ, ਉਹਨਾਂ ਨੂੰ ਪੁਲਿਸ ਦੇ ਛੋਟੇ ਅਫਸਰ ਬਚਾਉਣਾ ਚਾਹੁੰਦੇ ਨੇ। ਸੋ ਇਸ ਕਰਕੇ bhagwant mann ਤੋਂ ਇਹ ਮੰਗ ਵਿਰੋਧੀ ਧਿਰਾਂ ਕਰ ਰਹੀਆਂ ਨੇ। ਮੈਂ ਬਹੁਤ ਪਹਿਲੇ ਦਿਨ ਹੀ ਕਿਹਾ ਸੀ ਕਿ ਇਸ ਮਾਮਲੇ ਦੀ ਜਾਂਚ ਹੈ ਜਿਹੜੀ, ਉਹ ਜਾਂ ਤਾਂ ਇੱਕ ਨਵੀਂ ਸਿੱਟ ਬਣਾਈ ਜਾਵੇ ਕਿਸੇ ਹਾਈ ਕੋਰਟ ਦੇ ਸਾਬਕਾ ਜੱਜ ਦੇ ਦਾਇਰੇ 'ਚ, ਉਹਨਾਂ ਦੇ ਅਧੀਨ, ਜਿਵੇਂ ਸਿੱਟ ਬਣਾਤੀ ਸੀ ਹਾਈ ਕੋਰਟ ਨੇ, ਸਾਡੇ ਜਿਹੜੇ ਪਰਮਾਰ ਸਾਹਿਬ ਲਾਏ ਸੀ, ਜਿਨ੍ਹਾਂ ਨੇ ਇਹ ਦੱਸਤਾ ਵੀ ਭਾਈ ਇੰਟਰਵਿਊ ਤਾਂ punjab ਦੇ ਥਾਣੇ 'ਚ ਹੀ ਹੋਈ ਸੀ। ਉਦੋਂ ਤਾਂ punjab ਦੇ ਡੀਜੀਪੀ ਵੀ ਇਨਕਾਰ ਕਰਦੇ ਸੀ ਵੀ ਕਹਿੰਦੇ ਨਾ, punjab 'ਚ ਇੰਟਰਵਿਊ ਨਹੀਂ ਹੋਈ ਥਾਣੇ 'ਚ। ਮੁੱਖ ਮੰਤਰੀ ਸਾਹਿਬ ਨੇ ਵੀ ਉਦੋਂ ਇਨਕਾਰ ਕੀਤਾ ਸੀ। ਪਰ ਕਈ ਵਾਰੀ ਜਿਹੜੇ ਪੁਲਿਸ ਦੇ ਬਹੁਤ ਵੱਡੇ ਅਫਸਰ ਨੇ, ਉਹਨਾਂ ਦਾ ਪ੍ਰਭਾਵ ਛੋਟੇ ਅਫਸਰਾਂ ਤੇ ਹੁੰਦਾ ਹੈ। ਸੋ ਕਈ ਵਾਰੀ ਜਿਹੜੇ ਛੋਟੇ ਅਫਸਰ ਨੇ, ਉਹਨਾਂ ਨੇ ਵੱਡੇ ਅਫਸਰਾਂ ਤੋਂ ਕਈ ਵਾਰੀ ਕੋਈ ਕੰਮ ਕਰਾਇਆ ਹੁੰਦਾ, ਕਿਸੇ ਨੇ ਬੇਨਤੀ ਕਰਕੇ ਬਦਲੀ ਕਰਾਈ ਹੁੰਦੀ, ਕਿਸੇ ਨੇ ਬੇਨਤੀ ਕਰਕੇ ਕਿਸੇ ਦੀ ਜਾਂਚ 'ਚ ਮਦਦ ਲਈ ਹੁੰਦੀ। ਸੋ ਕਈ ਤਰ੍ਹਾਂ ਦੇ ਸਮਾਜਿਕ ਵਰਤਾਰੇ ਦੇ ਵਿੱਚ ਇਹ ਰੁਝਾਨ ਹੁੰਦੇ ਨੇ। ਸੋ ਦੋ ਗੱਲਾਂ ਨੇ। ਪਹਿਲੀ ਨਜ਼ਰ 'ਚ ਅਗਰ ਤਾਂ ਇਹ ਲੜਕੀ ਅਮਨਦੀਪ ਦੋਸ਼ੀ ਹੈ ਤੇ ਜ਼ਰੂਰ ਕਾਰਵਾਈ ਦੇ ਅਧੀਨ ਰਵੇ। ਅਗਰ ਵਿਕਟਮ ਹੈ, ਅਗਰ ਪੀੜਤ ਹੈ, ਤੇ ਫਿਰ ਇਹਦੇ ਪਿੱਛੇ ਕੌਣ ਨੇ? ਔਰ ਅਗਰ ਸੱਚਮੁੱਚ ਇਹ ਨਸ਼ੇ ਦਾ ਕਾਰੋਬਾਰ ਕਰਦੀ ਸੀ ਤੇ ਇਹ 17-18 ਗ੍ਰਾਮ ਜਿਹੜਾ ਨਸ਼ਾ ਇਹਦੇ ਕੋਲੋਂ ਮਿਲਿਆ, ਉਹ ਕਿਤੋਂ ਤਾਂ ਲੈ ਕੇ ਆਈ ਹੋਏਗੀ ਨਾ? ਕਿ ਪੁਲਿਸ ਹਜੇ ਤੱਕ ਇਹ ਵੀ ਨਹੀਂ ਦੱਸ ਸਕਦੀ ਕਿ ਇਹ ਕੁੜੀ ਕਿਸੇ ਨੈਟਵਰਕ ਦਾ ਹਿੱਸਾ ਹੈ। ਪੁਲਿਸ ਨੇ ਇਹ ਵੀ ਨਹੀਂ ਦੱਸਿਆ ਕਿ ਇਹ ਲੜਕੀ ਕਿਸੇ ਨੈਟਵਰਕ ਦਾ ਹਿੱਸਾ ਹੈ ਜਾਂ ਨਹੀਂ, ਜਾਂ ਸਾਜ਼ਿਸ਼ਨ ਇਹਦੀ ਗੱਡੀ 'ਚ ਨਸ਼ਾ ਰੱਖਿਆ ਗਿਆ, ਜਾਂ ਕੋਈ ਵੱਡੇ ਅਫਸਰ ਨੇ ਜਿਹੜੇ ਇਹਨੂੰ ਰਾਹ 'ਚੋਂ ਬਾਹਰ ਕੱਢਣਾ ਚਾਹੁੰਦੇ ਸੀ। ਸੋ ਇਹ ਬਹੁਤ ਤਰ੍ਹਾਂ ਦੇ ਸਵਾਲ ਨੇ ਜਿਹੜੇ ਕੱਲ੍ਹ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਬੜੇ ਸੀਨੀਅਰ ਵਕੀਲ ਬਠਿੰਡੇ ਤੋਂ, ਮੈਨੂੰ ਨਾਮ ਉਹਨਾਂ ਦਾ ਚੇਤੇ ਨਹੀਂ, ਉਹਨਾਂ ਨੇ ਕਈ ਪੱਖ ਦੱਸੇ। ਉਹਨਾਂ ਨੇ ਇਹ ਵੀ ਦੱਸਿਆ ਕਿ ਅਗਰ ਛੇਤੀ ਛੇਤੀ ਬਦਲੀਆਂ ਹੁੰਦੀਆਂ ਨੇ, ਉਹਦੇ ਪਿੱਛੇ ਜ਼ਰੂਰੀ ਨਹੀਂ ਕਿ ਉਹ ਕੁੜੀ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਹੋਵੇ। ਜ਼ਰੂਰੀ ਹੈ ਕਿ ਉਹਨੂੰ ਪ੍ਰਤਾੜਿਤ ਵੀ ਕੀਤਾ ਜਾ ਰਿਹਾ ਹੋ ਸਕਦਾ ਹੈ। ਉਹ ਕਹਿੰਦੇ ਇਹ ਜ਼ਰੂਰੀ ਨਹੀਂ ਅਗਰ ਉਹਦੀਆਂ ਬਦਲੀਆਂ ਹੋ ਰਹੀਆਂ ਹੈ ਉਹ ਗਲਤ ਹੈ, ਇਹ ਵੀ ਜ਼ਰੂਰੀ ਨਹੀਂ। ਸੋ ਪੱਖ ਜਿਹੜੇ ਕਾਨੂੰਨੀ ਤੌਰ ਤੇ ਹੈ ਉਹ ਸਾਰੇ ਦੇਖਣ ਦੀ ਲੋੜ ਹੈ ਇਸ ਵਕਤ। ਸੋ ਇਹ ਬਹੁਤ ਮਹੱਤਵਪੂਰਨ ਮਾਮਲਾ। ਭਾਵੇਂ ਕੱਲ੍ਹ ਪਰਸੋਂ ਬਿਆਨ ਦਿੱਤਾ bhagwant mann ਉਹਨਾਂ ਨੇ ਕਿ ਭਾਵੇਂ ਤਸਕਰ ਹੋਣ ਜਾਂ ਕੋਈ ਪੁਲਿਸ ਦਾ ਮੁਲਾਜ਼ਮ, ਬੁਲਡੋਜ਼ਰ ਤਾਂ ਚੱਲੂਗਾ। ਸੋ ਬੁਲਡੋਜ਼ਰ ਹੈ ਜਿਹੜਾ, ਮੈਂ ਪਹਿਲੇ ਦਿਨ ਵੀ ਇਸ ਗੱਲ ਦੇ ਹੱਕ 'ਚ ਸੀ ਕਿ ਬੁਲਡੋਜ਼ਰ ਉਹਨਾਂ ਹਾਲਾਤਾਂ 'ਚ ਚਲਾਇਆ ਜਾਵੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹੀ ਵਿਅਕਤੀ ਘਰ 'ਚ ਰਹਿੰਦਾ ਜਿਹੜਾ ਨਸ਼ੇ ਦਾ ਤਸਕਰ ਹੈ। ਅਗਰ ਕੋਈ ਨਸ਼ੇ ਦਾ ਕਾਰੋਬਾਰੀ ਹੈ, ਉਹਦੇ ਬਜ਼ੁਰਗ ਮਾਂ-ਬਾਪ ਨੇ ਜਿਨ੍ਹਾਂ ਦਾ ਕੋਈ ਸਬੰਧ ਨਹੀਂ, ਤੇ ਉਹਨਾਂ ਦੀ ਘਰ ਦੀ ਛੱਤ ਨਹੀਂ ਢਾਈ ਜਾਣੀ ਚਾਹੀਦੀ। ਸੋ ਮਨੁੱਖੀ ਅਧਿਕਾਰ ਨੇ ਜਿਹੜੇ, ਉਹਨਾਂ ਨੂੰ ਵਾਚਣ ਦੀ ਜ਼ਰੂਰਤ ਹੈ। ਟੈਂਪਰੇਰੀ ਪ੍ਰਸਿੱਧੀ ਕਈ ਵਾਰੀ ਲੱਗ ਜਾਂਦੀ ਹੈ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਯੂਪੀ 'ਚ ਆਦਿੱਤਿਆਨਾਥ ਯੋਗੀ ਨੇ ਬੁਲਡੋਜ਼ਰ ਚਲਾਤੇ ਤੇ ਬਹੁਤ ਪ੍ਰਸਿੱਧੀ ਮਿਲ ਗਈ, ਤੇ ਜੇ punjab 'ਚ ਬੁਲਡੋਜ਼ਰ ਚੱਲ ਗਏ ਤੇ ਬਹੁਤ ਪ੍ਰਸਿੱਧੀ ਮਿਲ ਜੂ। ਸੋ ਕਈ ਵਾਰੀ ਬਦਦੁਆਵਾਂ ਵੀ ਮਿਲਦੀਆਂ ਨੇ ਤੇ ਬਦਦੁਆਵਾਂ ਨੁਕਸਾਨ ਵੀ ਕਰਦੀਆਂ ਨੇ। ਸੋ ਇਸ ਕਰਕੇ ਜਿਹੜੀ ਕਾਰਵਾਈ ਹੈ ਉਹ ਸੰਤੁਲਿਤ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਕਈ ਵਾਰ ਇਹ ਗੱਲ ਆ ਗਈ ਕਿ ਸਿਰਫ ਛੋਟੇ ਮਗਰਮੱਛਾਂ ਦੇ ਘਰ ਸਰਕਾਰ ਮੁਤਾਬਕ ਕਿ ਇਹ ਤਸਕਰ ਨੇ, ਛੋਟੇ ਮਗਰਮੱਛ ਨੇ, ਤੇ ਵੱਡੇ ਮਗਰਮੱਛ ਕਈ ਨੇ, ਵਰਦੀਧਾਰੀ ਮਗਰਮੱਛ ਕਈ ਨੇ। ਫਿਰ ਜੇ ਇਹ ਛੋਟੇ ਤਸਕਰ ਜਾਂ ਛੋਟੇ ਵੇਚਣ ਵਾਲੇ ਮਗਰਮੱਛ ਮੱਛੀਆਂ ਨੇ, ਤੇ ਫਿਰ ਵੱਡੇ ਮਗਰਮੱਛ ਵੀ ਨੇ। ਉਸ ਪਾਸੇ ਹਜੇ ਤੱਕ ਕਿਸੇ ਮਗਰਮੱਛ ਦਾ ਘਰ ਬੁਲਡੋਜ਼ਰ ਨਾਲ ਢਹਿੰਦਾ ਨਜ਼ਰ ਨਹੀਂ ਆਇਆ। ਸੋ ਕਹਿੰਦੇ ਨੇ ਕਿ ਇਨਸਾਫ ਹੈ ਜਿਹੜਾ ਉਹ ਬਰਾਬਰ ਦੇ ਤਰਾਜੂ 'ਚ ਹੋਣਾ ਚਾਹੀਦਾ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਨਵੇਂ ਖੁਲਾਸੇ ਹੁੰਦੇ ਨੇ ਔਰ ਇਸ ਲੜਕੀ ਦੇ ਮਾਮਲੇ ਦੇ ਵਿੱਚ ਅਸਲ ਸੱਚ ਪੁਲਿਸ ਕੀ ਦੱਸਦੀ ਹੈ, ਇਹਦਾ ਵੀ ਇੰਤਜ਼ਾਰ ਰਹੇਗਾ। ਸੋ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਰੇ ਪਹਿਲੂਆਂ ਨੂੰ ਦੇਖੀਏ ਔਰ ਮੀਡੀਆ ਦੇ ਵੀ ਇੱਕ ਹਿੱਸੇ ਨੂੰ, ਸਾਰਾ ਮੀਡੀਆ ਨਹੀਂ, ਮੀਡੀਆ ਦਾ ਇੱਕ ਹਿੱਸਾ, ਜਿਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਹੋ ਰਹੀ ਹੈ ਪੁਲਿਸ ਦੇ ਮੁਲਾਜ਼ਮ, ਔਰਤ ਮੁਲਾਜ਼ਮਾਂ ਦੇ ਪ੍ਰਤੀ ਸਪਾਰਟਨ ਸ਼ਬਦ ਇਸ ਕੁੜੀ ਦੇ ਨਾਲ ਕਈ ਵਾਰੀ ਮੈਂ ਵੇਖਿਆ ਕਿ ਵਰਤਿਆ ਜਾ ਰਿਹਾ, ਇਹਦੇ ਤੋਂ ਗੁਰੇਜ਼ ਕਰਨ ਦੀ ਲੋੜ ਹੈ। ਸੋ ਸਾਡੇ ਪਰਿਵਾਰਾਂ ਦੀਆਂ ਧੀਆਂ ਭੈਣਾਂ ਉਹ ਪੁਲਿਸ ਦੀਆਂ ਮੁਲਾਜ਼ਮਾਂ ਨੇ। ਸੋ ਜਿਵੇਂ ਬਾਕੀ ਮਹਿਕਮਿਆਂ ਦੇ ਵਿੱਚ ਮੁਲਾਜ਼ਮ ਹੈ, ਉਸੇ ਤਰ੍ਹਾਂ ਪੁਲਿਸ ਮੁਲਾਜ਼ਮ ਨੇ ਮਹਿਲਾਵਾਂ। ਸੋ ਇਸ ਪਾਸੇ ਵੀ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਬਹੁਤ ਜ਼ਿਆਦਾ ਗਰਮ ਨੇ, ਉਹਨਾਂ ਨੂੰ ਥੋੜ੍ਹਾ ਠੰਡੇ ਦਿਮਾਗ ਨਾਲ ਸੋਚਣ ਦੀ ਲੋੜ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।